ਪਲਵਿੰਦਰ ਨੇ ਲਿਆਂਦਾ ਨਾ ਇਹ, ਪਲਵਿੰਦਰ ਜੀ ਨੇ ਲਿਆਂਦਾ ਫੜ ਕੇ ਇਹਨਾਂ ਨੇ। ਪਲਵਿੰਦਰ ਜੀ ਨੇ ਲਿਆਂਦਾ ਫੜ ਕੇ, ਮਗਰ ਬੈਠੇ ਨੇ।
ਇਹ ਸਾਡੇ ਕੋਲ ਨਾ ਤੇ ਭੁੱਲ ਗਿਆ ਸੀਗਾ।
ਬੁਲਾਵਾਂ ਜੀ।
ਨਹੀਂ ਨਹੀਂ।
ਪਹਿਲੇ ਰਾਜਪੁਰਾ ਰਹਿੰਦੇ ਸੀ ਨਾ ਇਹ, ਰਹਿਣ ਵਾਲੇ ਰਾਜਪੁਰਾ ਤੇ ਰਹਿੰਦਾ ਸੀ ਮੇਰੇ ਕੋਲ।
ਨਹੀਂ ਨਹੀਂ, ਗਿਆ ਤੁਸੀਂ 8 ਮਹੀਨੇ ਤੋਂ ਬਾਅਦ ਕੀ ਫਿਰ?
ਪਰਚੇ ਦਾ।
ਪਰਚੇ ਦਾ ਹੋਇਆ ਸੀ।
ਹਾਂਜੀ। ਅਖਬਾਰ ਚ ਵੀ ਨਿਕਲਵਾਏ ਆ, ਸਾਰਾ ਕੁਝ ਕਰਾਇਆ।
पिंड में चला गया, इसको नाम दसा ही नहीं होगा, बताया ही नहीं होगा।
Where is he?
नहीं, मैं हम करता
ਉਹ ਖਾ ਪਤਾ ਹੈ।
ਸਰ, ਤੁਸੀਂ ਵੀ ਨਾਲ ਹੋ ਜਾਓ।
ਨਹੀਂ, ਮੈਂ ਨਾਲ ਹੀ ਹਾਂ। ਇਧਰ ਆ।
ਸਰ, ਖਾ ਲਓ।
ਮੈਂ ਨਹੀਂ, ਖਾ ਤੇ ਲੈਂਦਾ।
ਹਾਂਜੀ ਸਰ, ਆਪਣਾ ਨਾਮ ਦੱਸ ਕੇ।
ਸਤਿ ਸ਼੍ਰੀ ਅਕਾਲ ਸਰ ਜੀ, ਮੇਰਾ ਨਾਮ ਬੈਜਨਾਥ ਹੈਗਾ ਜੀ ਤੇ ਮੈਂ ਲక్ష్ਮੀ ਵਿਹਾਰ 88 ਫੁੱਟ ਦਾ ਰਹਿਣ ਵਾਲਾ ਹੈਗਾ ਜੀ ਤੇ 11 ਮਹੀਨੇ ਤੋਂ ਗਵਾਚਾ ਸੀ ਬੱਚਾ, ਇਹ ਸਾਡੇ ਕੋਲ ਆ ਗਿਆ ਜੀ ਵਾਪਸ। ਅਸੀਂ ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ, ਛੱਡ ਗਿਆ, NGO ਵਾਲੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤਾਂ ਉਹ ਪੁਲਿਸ ਦੇ ਹਵਾਲੇ ਕਰ ਦੇਵੇ ਜਾਂ ਕਿਸੇ NGO ਦੇ ਹਵਾਲੇ ਕਰ ਦੇਵੇ ਜਾਂ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ। ਬਸ ਇਹੀ ਬੇਨਤੀ ਕਰਾਂਗਾ। ਸਤਿ ਸ਼੍ਰੀ ਅਕਾਲ।
ਕਿੰਨੀ ਦੇਰ ਬਾਅਦ ਲੱਭਾ ਤੇ
ਸਰ ਜੀ, 11 ਮਹੀਨੇ ਬਾਅਦ ਮਿਲਿਆ ਜੀ।
ਕਿੱਥੋਂ ਗਵਾਚਾ ਸੀ ਤੇ ਕਿੱਦਾਂ?
88 ਫੁੱਟ ਤੋਂ ਗਵਾਚਿਆ ਸੀਗਾ ਜੀ।
88 ਫੁੱਟ ਤੋਂ ਗਵਾਚਾ ਸੀ।
ਹਾਂਜੀ ਸਰ ਜੀ।
ਅੱਜ ਤੁਸੀਂ ਥਾਣੇ ਆਏ ਹੋ, ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜੀ?
ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ, ਪੁਲਿਸ ਮਹਿਕਮੇ ਦਾ ਬਹੁਤ ਸ਼ੁਕਰਗੁਜ਼ਾਰ ਹੈਗਾ ਜੀ। ਉਹਨਾਂ ਨੇ ਬੜੀ ਹੈਲਪ ਸਾਡੀ ਕੀਤੀ ਹੈ, NGO ਵਾਲਿਆਂ ਨੇ ਸਾਡੀ ਬੜੀ ਹੈਲਪ ਕੀਤੀ ਹੈ ਜੀ। ਸਾਡੇ ਤੋਂ ਸਾਨੂੰ ਕਿਸੇ ਤੋਂ ਕੋਈ ਸ਼ਿਕਵਾ ਗਿਲਾ ਨਹੀਂ ਹੈਗਾ।
ਅੱਜ ਤੁਸੀਂ ਮੂੰਹ ਮਿੱਠਾ ਕਰਵਾਇਆ ਪ੍ਰਸ਼ਾਸਨ ਦਾ, ਕਿੰਨੀ ਕੁ ਖੁਸ਼ੀ ਮਿਲੀ ਹੈ ਸਾਰਾ?
ਮੈਂ ਸਰ ਜੀ ਦਿਲੋਂ ਬਹੁਤ, ਮੈਂ ਕੋਈ ਖੁਸ਼ੀ ਦੀ ਕੋਈ ਉਹ ਨਹੀਂ ਗਈ ਜੀ।
ਪਰਿਵਾਰ 'ਚ ਕਿੰਨਾ ਕੁ ਖੁਸ਼ੀ ਦਾ ਮਾਹੌਲ ਹੈ?
ਮੈਂ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ। ਜਿਹੜਾ ਵੀ ਘਰ ਆ ਰਿਹਾ, ਸਾਰੇ ਪੁੱਛ ਕੇ ਜਾ ਰਹੇ ਹਾਲ ਚਾਲ, ਬੱਚਾ ਮਿਲ ਗਿਆ, ਸ਼ੁਕਰ ਹੈ।
ਬੱਚਾ ਸਹੀ ਸਲਾਮਤ ਹੈਗਾ ਸੀ, ਜਿਹਦੇ ਕੋਲ ਵੀ ਹੈਗਾ ਸੀ?
ਬਿਲਕੁਲ ਸਰ ਜੀ, ਹਾਂਜੀ ਸਰ ਜੀ, ਬਹੁਤ ਸਹੀ ਸਲਾਮਤ। ਉਹਨੇ ਵੀ ਬੜਾ ਦੇਖਭਾਲ ਕੀਤਾ ਵਾ ਬੱਚੇ ਦਾ ਤੇ ਤੁਹਾਡੇ ਸਾਹਮਣੇ ਹੈਗਾ ਜੇ ਬੱਚਾ। ਜੇ ਕਿਸੇ ਨੇ ਕੋਈ ਮਾਰਿਆ ਕੁੱਟਿਆ ਹੁੰਦਾ ਤੇ ਇਹਦੀ ਹਾਲਤ ਇਦਾਂ ਨਹੀਂ ਹੋਣੀ ਸੀਗੀ।
ਓਕੇ ਜੀ। ਕੀ ਨਾਮ ਬੇਟਾ ਤੇਰਾ?
गौरव।
कहाँ से गुम हुआ था, कहाँ पर
ਉਹ ਮੈਂ ਨਾ ਖੇਡਣ ਡਿਆ ਸੀ ਤੇ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਗਿਆ, ਮੈਨੂੰ ਰਾਹ ਦਾ ਚੇਤਾ ਭੁੱਲ ਗਿਆ ਸੀ ਤੇ ਮੈਂ ਰੋਣ ਡੈ ਪਿਆ।
ਫੇਰ ਕੀ ਹੋਇਆ ਸੀ?
ਫਿਰ ਤੇ ਮੈਂ ਰੋਣ ਡੈ ਪਿਆ ਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ, ਕਹਿੰਦਾ ਕਿ ਕੀ ਗੱਲ ਆ, ਤੈਨੂੰ ਰੋਣ ਕਿਉਂ ਡਿਆ ਤੂੰ? ਮੈਂ ਕਿਹਾ ਮੈਂ ਆਪਣੇ ਘਰ ਦਾ ਚੇਤਾ ਭੁੱਲ ਗਿਆ, ਮੈਨੂੰ ਗਲੀ ਦਾ ਵੀ ਚੇਤਾ ਭੁੱਲ ਗਿਆ ਆ ਤੇ ਮੈਨੂੰ ਆਪਣੇ ਘਰ ਲੈ ਚੱਲੋ। ਜਦ ਮੇਰੇ ਮਾਂ ਪਿਓ ਮਿਲ ਜਾਣਗੇ ਤਦ ਮੈਂ ਛੱਡ ਦਿਆਂਗਾ।
ਤੁਹਾਨੂੰ ਉਹਨੇ ਮਾਰਿਆ ਮੁਰਿਆ ਤੇ ਰੋਟੀ ਪਾਣੀ ਸਾਰੇ ਸਹੀ ਠੀਕ ਠਾਕ?
ਸਾਰਾ ਸਹੀ ਸੀ।
ਹੁਣ ਅੱਜ ਤੁਸੀਂ ਆਪਣੇ ਪਰਿਵਾਰ ਕੋ ਆਏ ਕਿ ਕਿੰਨੀ ਕੁ ਖੁਸ਼ੀ ਮਿਲੀ ਹੈ ਜੀ ਤੁਹਾਡੇ ਆਪਣੇ ਪਰਿਵਾਰ?
ਬੜੀ ਖੁਸ਼ੀ ਮਿਲੀ ਹੈ।
ਕਿੰਨੇ ਚਿਰ ਬਾਅਦ ਆਏ ਹੋ?
11 ਮਹੀਨੇ ਬਾਅਦ।
11 ਮਹੀਨੇ ਬਾਅਦ ਆਏ। ਅੱਜ ਥਾਣੇ ਵੀ ਪ੍ਰਸ਼ਾਸਨ ਦਾ, ਪੁਲਿਸ ਦਾ ਕਿੱਦਾਂ ਧੰਨਵਾਦ ਕਰਦੇ ਹੋ?
ਤੇ ਆ ਕੇ ਮੰਮੀ ਨੂੰ ਪਛਾਣ ਲਿਆ?
ਬੜਾ ਬਹੁਤ ਬਹੁਤ ਧੰਨਵਾਦ।
अरे सर बस।
ਹਾਂਜੀ ਸਰ, ਜਿਹੜਾ ਤੁਹਾਡੇ ਵੱਲੋਂ ਇੱਕ ਬੜਾ ਵਧੀਆ ਕੀਤਾ, ਜਿਹੜਾ ਬੱਚਾ ਗਵਾਚਿਆ ਸੀ ਉਹ ਲੱਭਾ, ਕਿਹੜੀ ਜਗ੍ਹਾ ਤੋਂ ਲੱਭਾ ਤੇ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ। ਇਹ ਗੁੰਮ ਹੋਇਆ ਸੀ ਆਪਣੇ ਲక్ష్ਮੀ ਵਿਹਾਰ 88 ਫੁੱਟ ਤੋਂ, ਆਪਣੇ ਮਾਸੜ ਦੇ ਘਰ ਆਇਆ ਸੀ, ਉੱਥੋਂ ਚਲ ਗਿਆ ਸੀ ਅਤੇ ਇਹਨੂੰ ਆਪਣੇ ਸੰਸਥਾ ਵਾਲਿਆਂ ਨੇ ਲੱਭ ਕੇ ਸਾਨੂੰ ਦਿੱਤਾ ਸੀ, ਅਗਾਂਹ ਅਸੀਂ ਲਿਆਂਦਾ ਜੀ।
ਤੇ ਕਿੰਨੇ ਚਿਰ ਬਾਅਦ ਲੱਭਿਆ ਜੀ ਬੱਚਾ?
ਇਹ ਸਾਲ ਬਾਅਦ ਸਾਲ ਹੀ ਹੋ ਗਿਆ ਜੀ, 20/10/2023 ਦਾ ਗਿਆ ਘਰੋਂ।
ਸਰ, ਇਹਨੇ ਦੱਸਿਆ ਕਿੱਥੇ ਚਲ ਗਿਆ ਸੀ ਜਾਂ ਕਿਸ ਤਰ੍ਹਾਂ ਗਿਆ ਸੀ?
ਨਹੀਂ ਆਂਦਾ ਜੀ, ਮੈਨੂੰ ਪਤਾ ਨਹੀਂ ਲੱਗਾ ਕੁਝ ਵੀ। ਮੈਂ ਇੱਥੋਂ ਬਹਿ ਕੇ ਕਦੀ ਕਿਸੇ ਨਾਲ, ਕਦੀ ਕਿਸੇ ਨਾਲ, ਉਹ ਚਲ ਗਿਆ ਡੇਰਾ ਬਾਬਾ ਨਾਨਕ ਵੱਲ, ਉੱਧਰੋਂ ਫਿਰ ਕਿਸੇ ਦੇ ਘਰ ਰੱਖ ਲਿਆ, ਉਹਨੇ ਰੋਟੀ ਪਾਣੀ ਖਵਾਉਂਦੇ ਰਹੇ। ਜਿਹਨੂੰ ਇਹਨੂੰ ਪਤਾ ਨਹੀਂ ਪੂਰਾ ਸਿੱਧਾ ਹੋਣ ਕਰਕੇ ਨਾ ਮਾੜਾ ਜਿਹਾ ਦਿਮਾਗ ਤੌਰ 'ਤੇ ਇਹਨੂੰ ਪਤਾ ਨਹੀਂ ਵੀ ਇਹਨੂੰ ਮਾਂ ਪਿਓ ਦੇ ਨਾਂ ਦਾ ਨਹੀਂ ਪਤਾ।
ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਹੈਗੀ ਕਰੀਬ 10 ਕੁ ਸਾਲ, 10 ਸਾਲ, 10 11 ਸਾਲ।
10।
ਹਾਂਜੀ।
ਇਹਦੇ ਮਾਤਾ ਪਿਤਾ ਆਏ ਤੁਹਾਡੇ ਕੋਲ ਇੱਥੇ ਫਿਰ?
ਹਾਂਜੀ ਹਾਂਜੀ, ਮਾਤਾ ਪਿਤਾ ਆਏ ਜੀ ਉਹਦੇ, ਮਾਤਾ ਪਿਤਾ, ਮਾਸੀ ਮਾਸੜ ਸਾਰੇ ਆਏ ਆ।
ਤੇ ਕਿੰਨੀ ਕੁ ਕਾਮਯਾਬੀ ਸਮਝਦੇ ਪੁਲਿਸ, ਥਾਣਾ ਸਦਰ ਪੁਲਿਸ ਦੀ ਜਿਨ੍ਹਾਂ ਦੀ ਹੈ?
ਨਹੀਂ, ਵਧੀਆ ਕੰਮ ਕੀਤਾ ਵਾ ਪੁਲਿਸ ਨੇ ਆਪਣੀ ਨੇ, ਅਤੇ ਇਹਦੇ ਵਿੱਚ ਉਹਦੇ ਮਾਂ ਪਿਓ ਨੂੰ ਮਿਲ ਗਿਆ ਬੱਚਾ ਜੀ, ਬੱਚਾ ਆਪਣਾ ਲੈ ਚੱਲੇ ਆ ਉਹ। ਠੀਕ ਹੈ।
ਤੇ ਇਹ ਕਿਸ ਤਰ੍ਹਾਂ ਇਹਦੀ ਭਾਲ ਕੀਤੀ ਜੀ ਤੁਸੀਂ ਫਿਰ ਤਾਂ?
ਭਾਲ ਇਹਦੀ ਪਿੰਡਾਂ 'ਚ ਜਾ ਜਾ ਕੀਤੀ, ਬੜਿਆਂ ਪਿੰਡਾਂ 'ਚ, ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ ਕਰਦੇ ਰਹੇ ਅਸੀਂ।
ਇਹ CCTV ਕੈਮਰੇ ਦਾ ਵੀ ਸਹਾਰਾ ਲਿੱਤਾ?
ਲਿਆ ਥੋੜ੍ਹਾ ਜਿਹਾ, ਬਾਕੀ ਅਗਾਂਹ ਮੇਰਾ ਜੋ ਹਾਈਵੇ 'ਤੇ ਪਤਾ ਨਹੀਂ ਲੱਗਦਾ ਕੋਈ ਕਿੱਧਰ ਨੂੰ ਚਲ ਗਿਆ, ਕਿੱਧਰ ਨੂੰ ਚਲ ਗਿਆ। ਕਦੀ
ਇਹਨੇ ਦੱਸਿਆ ਜਿਹਦੇ ਕੋਲ ਸੀ ਕਿ ਇਹਨੂੰ ਕਿਸੇ ਨੇ ਕੁੱਟਿਆ ਵਗੈਰਾ ਤੇ ਨਹੀਂ?
ਨਹੀਂ ਨਹੀਂ ਨਹੀਂ, ਕੋਈ ਕੁੱਟਮਾਰ ਨਹੀਂ ਕੀਤੀ ਕਿਸੇ ਨੇ। ਉਹ ਰੋਟੀ ਬੱਚਾ ਸਹੀ ਸਲਾਮਤ ਹੈ ਜੀ।
ਬੰਦਾ ਸਹੀ ਸਲਾਮਤ ਹੈਗਾ ਜੀ ਬੱਚਾ?
ਤੇ ਕਈ ਬੱਚੇ ਇਦਾਂ ਦੇ ਕਾਫੀ ਖਬਰਾਂ ਆ ਰਹੀਆਂ ਜਿਹੜੇ ਬੱਚੇ ਗਵਾਚ ਰਹੇ ਆ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਨਾ ਬੱਚਿਆਂ ਨੂੰ ਰੱਖੋ ਇੱਦਾਂ ਆਪਣੇ ਨਾਲ।
ਪਰਿਵਾਰ ਨੂੰ?
ਜੇ ਤੁਹਾਨੂੰ ਕਿਤੇ ਬੱਚਾ ਮਿਲਦਾ, ਕੋਈ ਇੱਦਾਂ ਦਾ ਮਿਲਦਾ, ਪੁਲਿਸ ਨੂੰ ਇਤਲਾਹ ਦਿਓ, ਠੀਕ ਹੈ ਜੀ, ਅਤੇ ਉਹਦੇ ਘਰ ਦੇ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾ ਸਕੇ।